ਇਹ ਇੱਕ ਐਸਾ ਦਿਨ ਆ, ਇੱਥੇ ਗੱਲਾਂ ਤਾਂ ਬਹੁਤ ਕਰਦੇ ਲੋਕ ਕਿ ਅਸੀਂ ਉਸ ਦਿਨ ਬਹੁਤ ਵੱਡੇ ਤੋਂ ਪਈ ਸੀ ਜਦੋਂ ਹਿੰਦੁਸਤਾਨ ਪਾਕਿਸਤਾਨ ਬਣਿਆ। ਉਹ ਗਲਤੀਆਂ ਕਿਹਨਾਂ ਦੀਆਂ ਸੀ? ਉਹ ਗਲਤੀਆਂ ਸਾਡੇ ਉਸ ਟਾਈਮ ਦੇ ਮੋਹਤਬਰਾਂ ਦੀਆਂ, ਸਾਡੇ ਦੇਸ਼ ਦੇ ਜੋ ਨੇਤਾ ਸੀ, ਜਿਹੜੇ ਕੁਰਸੀ ਦੇ ਭੁੱਖੇ ਸੀ, ਉਹਨਾਂ ਨੇ ਇਹ ਟੁਕੜੇ ਕਰਵਾਏ ਸੀ। ਕੋਈ ਵੀ ਉਸ ਟਾਈਮ ਚਾਹੇ ਸਿੱਖ ਸੀ, ਹਿੰਦੂ ਸੀ, ਮੁਸਲਮਾਨ ਸੀ, ਕੋਈ ਨਹੀਂ ਚਾਹੁੰਦਾ ਸੀ ਵੀ ਦੇਸ਼ ਦੇ ਟੁਕੜੇ ਹੋਣ। ਪਰ ਕੁਝ ਨੇਤਾ ਜੋ ਕੁਰਸੀ ਦੇ ਭੁੱਖੇ ਸੀ, ਉਹਨਾਂ ਨੇ ਦੇਸ਼ ਦੇ ਦੋ ਨਹੀਂ ਤਿੰਨ ਟੁਕੜੇ ਕਰਵਾਤੇ। ਤੇ ਅੱਜ ਉਹਦਾ ਖਮਿਆਜ਼ਾ ਅਸੀਂ ਭੁਗਤ ਰਹੇ ਹਾਂ। ਕੁਰਬਾਨੀਆਂ, ਜਦੋਂ ਕੁਰਬਾਨੀਆਂ ਦੇਸ਼ ਵਾਸਤੇ 85% ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ। ਫਸਟ ਵਰਲਡ ਵਾਰ ਤੋਂ ਲੈ ਕੇ ਹੁਣ ਤੱਕ ਤੁਸੀਂ ਕੁਰਬਾਨੀਆਂ ਨੋਟ ਕਰੋ, ਸਭ ਤੋਂ ਜ਼ਿਆਦਾ ਸਾਡੇ ਪੰਜਾਬੀਆਂ ਦੀਆਂ ਕੁਰਬਾਨੀਆਂ ਨੇ। ਤੇ ਅਸੀਂ ਜਿਸ ਦੇਸ਼ ਵਿੱਚ ਰਹਿੰਦੇ ਹਾਂ, ਉਹ ਜਿੱਦਾਂ ਸਾਨੂੰ ਇੱਕ ਨਿੱਘ ਮਿਲਣਾ ਚਾਹੀਦਾ ਸੀ, ਉਹ ਜਿਹਾ ਨਿੱਘ ਸਾਨੂੰ ਇਹ ਦੇਸ਼ ਨੇ ਨਹੀਂ ਦਿੱਤਾ। ਕਿਉਂਕਿ ਜਦੋਂ ਅਸੀਂ ਚੰਗੇ ਕੰਮ ਕਰਦੇ ਹਾਂ, ਉਦੋਂ ਤਾਂ ਅਸੀਂ ਦੇਸ਼ ਭਗਤ ਹਾਂ, ਤੇ ਜਦੋਂ ਕੋਈ ਹੱਕ ਮੰਗਦੇ ਹਾਂ ਤੇ ਉਦੋਂ ਅਸੀਂ ਉਗਰਵਾਦੀ, ਆਤੰਕਵਾਦੀ ਹੋ ਜਾਂਦੇ ਹਾਂ। ਅਸੀਂ ਦੇਸ਼ ਦੇ ਖਾਤਰ ਪੈਨਸ਼ਨ ਆ ਕੇ ਵੀ, ਹੁਣ ਜਦੋਂ ਆਪਰੇਸ਼ਨ ਸਿੰਦੂਰ ਚਲਾਇਆ ਤੇ ਜਿੰਨੇ ਵੀ ਸਾਡੇ ਐਕਸ ਸਰਵਿਸਮੈਨ ਸੀ, ਉਹਨਾਂ ਨੇ ਛਾਤੀਆਂ ਤਾਣੀਆਂ ਵੀ ਜਦੋਂ ਵੀ ਹੁਕਮ ਹੁੰਦਾ ਵਾ, ਅਸੀਂ ਬਾਰਡਰ ਤੇ ਜਾ ਕੇ ਲੜਨ ਨੂੰ ਤਿਆਰ ਬੈਠੇ ਆ। ਤੇ ਜਦੋਂ ਅਸੀਂ ਹੱਕੀ ਮੰਗਾਂ ਦੀ ਗੱਲ ਕਰਦੇ ਆ ਤੇ ਉਦੋਂ ਅਸੀਂ ਦੇਸ਼ ਧਰੋਹੀ ਹੋ ਜਾਂਦੇ ਆ। ਸਾਡੇ ਫੌਜੀ ਸੈਨਿਕ ਵੀ ਕੋਈ ਚੰਗੀ ਸਥਿਤੀ ਵਿੱਚ ਨਹੀਂ ਰਹਿੰਦੇ ਆ ਕੇ ਪੈਨਸ਼ਨ। ਆਹ ਥੋੜ੍ਹੇ ਦਿਨ ਪਹਿਲੇ ਜੋ ਕਾਂਡ ਹੋਇਆ ਕਰਨਲ ਬਾਠ ਦਾ, ਉਹਦੇ ਵਿੱਚ ਕੋਈ ਸੁਣਵਾਈ ਨਹੀਂ ਹੋਈ। ਜਦੋਂ ਪੁਲਿਸ ਨੇ ਉਹਨੂੰ ਕੁੱਟਿਆ, ਉਹਦੇ ਮੁੰਡੇ ਨੂੰ ਕੁੱਟਿਆ, ਪਰ ਉਹਦੀ ਜਿਹੜੀ ਮਿਸਿਸ ਸੀ, ਉਹਨੇ ਦਿਲ ਨਹੀਂ ਛੱਡਿਆ, ਉਹ ਸੁਪਰੀਮ ਕੋਰਟ ਤੱਕ ਉਹਨੂੰ ਪਹੁੰਚ ਕਰ ਦਿੱਤੀ ਉਹਨੂੰ। ਤੇ ਅੱਜ ਸੀਬੀਆਈ ਇਨਕੁਆਇਰੀ ਉਸ ਕੇਸ ਦੀ ਹੋ ਰਹੀ ਆ। ਉਹ ਕਿਉਂ ਹੋ ਰਹੀ ਆ? ਜਿੰਨੇ ਵੀ ਮਾਲਵੇ ਦੇ ਫੌਜੀ ਸੀ, ਉਹ ਸਾਰੇ ਦੇ ਸਾਰੇ ਇੱਕ ਮੰਚ ਤੇ ਆ ਗਏ ਸੀ।
ਸਾਡੇ ਫੌਜੀਆਂ ਨੂੰ ਇੱਥੇ ਆਵਾਜ਼ ਮਾਰ ਲਓ, ਕਿਸੇ ਨਾਲ ਵੀ ਕੋਈ ਜ਼ਿਆਦਤੀ ਹੋ ਜਾਂਦੀ ਆ ਤੇ ਉਹ ਪੂਛ ਲਾ ਕੇ ਚੱਡਿਆਂ 'ਚ ਨਾ ਨੇਤਾ ਦੇ ਪਿੱਛੇ ਭੱਜਦਾ ਵਾ। ਉਹ ਕਦੇ ਵੀ ਉਹ ਸੰਗਠਨ ਦੋ ਤਿੰਨ ਬਣੇ ਹੋਏ ਫੌਜੀਆਂ ਦੇ, ਸਾਡੇ ਇਲਾਕੇ ਦਾ ਕੋਈ ਬੰਦਾ ਉਹਨਾਂ ਦੇ ਵਿੱਚ ਕੋਈ ਸ਼ਿਰਕਤ ਨਹੀਂ ਕਰਦਾ ਜਾ ਕੇ। ਮੈਂ ਟਾਈਮ ਟੂ ਟਾਈਮ ਆਵਾਜ਼ ਮਾਰਦਾ ਵਾਂ ਵੀ ਆਪਾਂ ਇਕੱਠੇ ਹੋਈਏ, ਕਿਸੇ ਵੀ ਸੰਗਠਨ ਦੇ ਨਾਲ ਦਿਲੋਂ ਜੁੜੀਏ। ਜਿਹੜੀ ਵੀ ਸਾਨੂੰ ਕੋਈ ਪ੍ਰੋਬਲਮ ਆਉਂਦੀ ਆ, ਕਿਸੇ ਸਾਡੇ ਫੌਜੀ ਨਾਲ ਕਿਤੇ ਜ਼ਿਆਦਤੀ ਹੁੰਦੀ ਆ, ਤੇ ਸਾਰੇ ਸੈਨਿਕ ਇਕੱਠੇ ਹੋ ਕੇ ਉਸ ਪ੍ਰਸ਼ਾਸਨ ਦੇ ਵਿਰੁੱਧ ਜਦੋਂ ਹੀ ਝੰਡਾ ਲੈ ਕੇ ਖੜੇ ਹੋ ਜਾਂਗੇ ਤੇ ਕਿਸੇ ਦੀ ਹਿੰਮਤ ਨਹੀਂ ਆ ਵੀ ਤੁਹਾਡੀ ਉਹ ਸੁਣਵਾਈ ਨਹੀਂ ਹੋਏਗੀ। ਤੇ ਅਸੀਂ ਇਕੱਠੇ ਨਹੀਂ ਹੁੰਦੇ। ਆਹ ਤੁਸੀਂ ਝੰਡੇ 'ਚ ਹੀ ਦੇਖ ਲਓ, ਸਾਡੇ ਬਹੁਤ ਸਾਰੇ ਵੀਰ ਘਰਾਂ 'ਚ ਹੀ ਬੈਠੇ ਆ ਤੇ ਇੱਥੇ ਆ ਕੇ ਇੱਕ ਹੌਸਲਾ ਅਫਜ਼ਾਈ ਵੀ ਨਹੀਂ ਕਰ ਸਕਦੇ ਵੀ ਜੋ ਪ੍ਰੋਗਰਾਮ ਕਰ ਰਹੇ ਆ, ਉਹ ਆਪਣੇ ਵਾਸਤੇ ਨਹੀਂ ਕਰ ਰਹੇ, ਉਹ ਪੂਰੇ ਸੈਨਿਕਾਂ ਵਾਸਤੇ ਕਰ ਰਹੇ ਆ। ਸਾਡੇ ਪਿੰਡ ਵਿੱਚ ਹੀ ਫਸਟ ਵਰਲਡ ਵਾਰ ਤੋਂ ਲੈ ਕੇ ਹੁਣ ਤੱਕ ਪੰਜ ਛੇ ਬੰਦੇ ਸ਼ਹੀਦ ਹੋ ਚੁੱਕੇ ਆ, ਪਰ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਵੀ ਨਹੀਂ ਇਸ ਨਗਰ 'ਚ ਇਕੱਠੇ ਹੁੰਦੇ। ਫਸਟ ਵਰਲਡ ਵਾਰ ਵਿੱਚ ਵੀ ਸਾਡੇ ਸ਼ਹੀਦ ਆ, ਸੈਕੰਡ ਵਰਲਡ ਵਾਰ ਵਿੱਚ ਸਾਡੇ ਸ਼ਹੀਦ ਆ। ਉਹਨਾਂ ਦੇ ਪਰਿਵਾਰਾਂ ਦੇ ਮੈਂਬਰ ਇੱਕ ਦੋ ਇੱਥੇ ਬੈਠੇ ਹੋਏ ਆ। ਤੇ ਜਿਹੜਾ 62 ਵਿੱਚ ਸਾਡੇ ਚਾਚਾ ਜੀ ਸਰਵਣ ਸਿੰਘ, ਉਹਨਾਂ ਦਾ ਭਰਾ ਹੀ ਵੱਡਾ ਜੋਗਿੰਦਰ ਸਿੰਘ ਜੀ, ਉਹ 62 ਦੀ ਲੜਾਈ 'ਚ ਸ਼ਹੀਦ ਹੋਇਆ। ਉਸ ਤੋਂ ਬਾਅਦ 71 ਦੀ ਲੜਾਈ ਦੇ ਵਿੱਚ ਸਾਡੇ ਚਾਚਾ ਜੀ ਸੁਰਜੀਤ ਸਿੰਘ, ਪੁੱਤਰ ਸਰਦਾਰ ਬੰਤਾ ਸਿੰਘ ਜੀ, ਉਹ ਸ਼ਹੀਦ ਹੋਏ। ਆਪਰੇਸ਼ਨ ਜੋ ਕਾਰ ਚੱਲਦਾ ਸੀ ਆਪਣਾ J&K ਦੇ ਵਿੱਚ, ਵਿਜੇ ਆਪਰੇਸ਼ਨ ਚੱਲਦਾ ਸੀ ਮੇਰੇ ਖਿਆਲ, ਉਹਦੇ ਵਿੱਚ ਸਾਡੇ ਇੱਕ ਨਿਰਮਲ ਸਿੰਘ ਜੀ, ਸਨ ਆਫ ਦੀਵਾਨ ਸਿੰਘ ਜੀ, ਉਹ ਸ਼ਹੀਦ ਹੋਏ। ਸਾਡੇ ਐਕਸ ਸਰਵਿਸਮੈਨ ਇੱਕ ਫੌਜੀ ਸਰਦਾਰ ਹਰਭਜਨ ਸਿੰਘ ਜੀ, ਜਿਨ੍ਹਾਂ ਕੇ ਪੁਲਿਸ ਨੂੰ ਜੁਆਇਨ ਕੀਤਾ, ਉਹ ਸ੍ਰੀ ਹਰਗੋਬਿੰਦਪੁਰ ਏਰੀਆ ਦੇ ਵਿੱਚ ਬੰਬ ਬਲਾਸਟ ਵਿੱਚ ਉਹਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਤੇ ਅਸੀਂ ਉਹਨਾਂ ਨੂੰ ਸਜਦਾ ਕਰਨ ਵਾਸਤੇ ਵੀ ਪਿੰਡ ਦੇ ਨਗਰ ਦੇ ਲੋਕ ਇੱਥੇ ਨਹੀਂ ਆ ਸਕਦੇ, ਤੇ ਬੜੇ ਸ਼ਰਮ ਦੀ ਗੱਲ ਵਾ।
ਅਸੀਂ ਜੋ ਸਾਡੇ ਨਗਰ ਦੇ ਲੋਕ ਆ, ਬਹੁਤ ਬਹੁਤ ਹੀ ਅਮੀਰ ਆ। ਕਮ ਸੇ ਕਮ ਜ਼ਿਆਦਾ ਨਹੀਂ ਤੇ 80% ਜਿਹੜੇ ਸਾਡੇ ਬੱਚੇ ਆ, ਉਹ ਵਿਦੇਸ਼ਾਂ ਵਿੱਚ ਵਾ। ਪਰ ਜਦੋਂ ਕੋਈ ਕੰਮ ਦੀ ਗੱਲ ਆਉਂਦੀ ਆ, ਕੋਈ ਚੰਗੇ ਕੰਮ ਕਰਨ ਵਾਸਤੇ ਬੋਲਿਆ ਜਾਂਦਾ ਵਾ, ਤੇ ਉਦੋਂ ਸਾਹਮਣੇ ਨਹੀਂ ਆਉਂਦੇ। ਕਿਸਾਨ ਅੰਦੋਲਨ ਚੱਲਿਆ, ਉਸ ਅੰਦੋਲਨ ਦੇ ਵਿੱਚ ਮੈਂ ਉਦੋਂ ਦਾ ਹੀ ਜੁੜਿਆ ਹੋਇਆ ਵਾਂ। ਮੈਂ ਕੱਲਾ ਨਹੀਂ ਆ, ਪਿੰਡ ਵਾਲਿਆਂ ਨੇ ਮੈਨੂੰ ਸਪੋਰਟ ਕੀਤੀ ਆ ਤੇ ਮੈਂ ਉਹਨਾਂ ਨੂੰ ਕਦੇ ਛੱਡਿਆ ਹੀ ਨਹੀਂ ਆ। ਜਦੋਂ ਵੀ ਉਹ ਜਥੇਬੰਦੀ ਜਿੱਥੇ ਜਿੱਥੇ ਵੀ ਬੁਲਾਉਂਦੀ ਆ, ਮੇਰੇ ਨਾਲ ਜੋ ਵੀ ਸਾਡੇ ਨਗਰ ਦੇ ਕਿਸਾਨ ਜੁੜੇ ਹੋਏ ਨੇ, ਉਹ ਜਾਂਦੇ ਆ। ਹੁਣ ਲੈਂਡ ਪੂਲਿੰਗ ਨੀਤੀ ਜੋ ਗੌਰਮੈਂਟ ਲੈ ਕੇ ਆਈ ਸੀ, ਉਹਦੇ ਖਿਲਾਫ ਬੜਾ ਜ਼ਬਰਦਸਤ ਪ੍ਰੋਟੈਸਟ ਹੋਇਆ। ਉਸ ਪ੍ਰੋਟੈਸਟ ਨੂੰ ਰੋਕਣ ਵਾਸਤੇ ਗੌਰਮੈਂਟ ਨੇ ਬੜਾ ਪ੍ਰੋਪਗੈਂਡਾ ਕੀਤਾ ਵੀ ਇਹਦਾ ਬੜਾ ਫਾਇਦਾ ਵਾ। ਜਦੋਂ ਵਿਦਵਾਨ ਕਿਸਾਨ ਸਾਹਮਣੇ ਆਏ, ਇਹਨਾਂ ਨੂੰ ਡਿਬੇਟ ਕਰਨ ਵਾਸਤੇ ਬੋਲਿਆ, ਉਸ ਟਾਈਮ ਮੋਦੀ ਨੂੰ ਵੀ ਡਿਬੇਟ ਕਰਨ ਵਾਸਤੇ ਬੋਲਿਆ ਸੀ ਤੇ ਕੋਈ ਸਾਹਮਣੇ ਨਹੀਂ ਆਇਆ, ਸਭ ਪੂਛਾਂ ਲੈ ਕੇ ਭੱਜ ਗਏ ਸੀ। ਤੇ ਜਦੋਂ ਦੇਖਿਆ ਵੀ ਐਡਾ ਵੱਡਾ ਪ੍ਰੋਟੈਸਟ ਗੌਰਮੈਂਟ ਦੇ ਖਿਲਾਫ ਖੜਾ ਹੋ ਗਿਆ, ਤੇ ਉਹਨਾਂ ਨੂੰ ਉਹ ਸਕੀਮ ਵਾਪਸ ਲੈਣੀ ਪਈ। ਇਹ ਜੋ ਕੁਰਬਾਨੀਆਂ ਸਾਡੇ ਪੰਜਾਬੀ ਕਰਦੇ ਨੇ, ਇਹ ਜ਼ੁਲਮ ਦੇ ਖਿਲਾਫ ਕਰਦੇ ਨੇ। ਜਦੋਂ ਵੀ ਕਿਤੇ ਜ਼ੁਲਮ ਵੱਧਦਾ ਵਾ, ਚਾਹੇ ਮੁਗਲਾਂ ਤੋਂ ਲੈ ਕੇ ਹੁਣ ਤੱਕ ਹੋਵੇ, ਇੱਕ ਪੰਜਾਬੀ ਉੱਠਦੇ ਆ। ਆਹ ਥੋੜ੍ਹੇ ਦਿਨ ਪਹਿਲੇ ਦਿੱਲੀ ਦੇ ਵਿੱਚ ਸਾਡੇ ਆਰਮੀ ਵਾਲਿਆਂ ਨੇ ਪ੍ਰੋਟੈਸਟ ਕੀਤਾ ਸੀ, ਜੋ 8th pay commission ਅਗਲੇ ਸਾਲ ਤੋਂ ਲਾਗੂ ਹੋ ਰਿਹਾ ਵਾ, ਬਹੁਤ ਸਾਰੀਆਂ ਕਮੀਆਂ ਉਹਦੇ ਵਿੱਚ ਵਾ। ਉਸ ਕਮੀਆਂ ਨੂੰ ਦੂਰ ਕਰਨ ਵਾਸਤੇ ਸਾਡੇ ਪਿੰਡੋਂ ਸੱਤ ਅੱਠ ਨੌਜਵਾਨ ਅਸੀਂ, ਸਾਡੇ ਭਰਾ ਗਏ, ਉਹਦੇ ਵਿੱਚ ਮੈਂ ਵੀ ਸ਼ਾਮਲ ਸੀ। ਪਰ ਸਾਡੇ ਹੋਰ ਇਲਾਕੇ ਵਿੱਚੋਂ ਜਾਂ ਇੰਨੇ ਫੌਜੀ ਆ ਸਾਡੇ ਇਲਾਕੇ ਦੇ ਵਿੱਚ, ਬਹੁਤ ਘੱਟ ਲੋਕ ਗਏ। ਜਦੋਂ ਅਸੀਂ ਜੰਤਰ ਮੰਤਰ ਤੇ ਪਹੁੰਚੇ, ਉੱਥੇ ਪੱਗਾਂ ਵਾਲੇ ਹੀ ਦਿਖਾਈ ਦਿੰਦੇ ਸੀ। ਪੂਰੇ ਇੰਡੀਆ ਦਾ ਪ੍ਰੋਟੈਸਟ ਸੀ ਉੱਥੇ, ਜ਼ਿਆਦਾਤਰ ਉੱਥੇ ਯੂਪੀ ਦੇ ਹੀ, ਹਰਿਆਣੇ ਦੇ ਹੀ ਮੇਰੇ ਵੀਰ, ਹਿੰਦੂ ਵੀਰ, ਉਹਨਾਂ ਦਾ ਚੰਗਾ ਯੋਗਦਾਨ ਪਾਇਆ ਉੱਥੇ। ਗੌਰਮੈਂਟ ਨੂੰ ਲਾਸਟ ਵਿੱਚ ਉਹ ਸਾਨੂੰ ਕੈਦ ਕਰਕੇ ਲੈ ਗਏ ਉੱਥੇ ਤੇ 2 ਘੰਟੇ ਬਾਹਰ ਬਿਠਾ ਕੇ ਉਹਨਾਂ ਨੇ ਜੋ ਸਾਡੇ ਕੋਲ ਮੈਮੋਰੰਡਮ ਲੈਣਾ ਸੀ, ਉਹ ਲੈ ਕੇ ਛੱਡ ਦਿੱਤੇ। ਪਰ ਸਾਡੇ ਜੋ ਪੰਜਾਬੀ ਆ, ਜਦੋਂ ਵੀ ਸਾਡੇ ਕੋਲ ਖਿਲਾਫ ਕੋਈ ਵੀ ਗੌਰਮੈਂਟ ਕੰਮ ਕਰਦੀ ਆ ਤੇ ਸਾਡੇ ਬੰਦੇ ਪਹਿਲੇ ਉੱਠ ਕੇ ਅੱਗੇ ਆਉਂਦੇ ਆ। ਤੇ ਮੈਂ ਇਹੀ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿੰਨ ਚਿਰ ਅਸੀਂ ਕੋਈ ਸੰਘਰਸ਼ ਦੇ ਵਿੱਚ ਸ਼ਾਮਿਲ ਨਹੀਂ ਹੁੰਦੇ, ਉਹਨਾਂ ਦਾ ਸਾਥ ਨਹੀਂ ਦਿੰਦੇ ਨਾ, ਤੇ ਤੁਹਾਡੇ ਨਾਲ ਕੱਲੇ ਕੱਲੇ ਜ਼ਿਆਦਤੀ ਹੋਏਗੀ, ਜੁੱਤੀਆਂ ਖਾਂਦੇ ਰਹੋਗੇ। ਹੁਣ ਵੀ ਸਾਡਾ ਚੱਕ ਸ੍ਰੀ ਦਾ ਕੈਪਟਨ ਜਗੀਰ ਸਿੰਘ ਆ, ਉਹਨੂੰ ਇਸ ਇਲਾਕੇ ਦਾ ਬਲਾਕ ਪ੍ਰਧਾਨ ਬਣਾਇਆ ਹੋਇਆ ਫੌਜੀਆਂ ਦਾ। ਤੇ ਮੈਂ ਆਪਣੇ ਪਿੰਡ ਦੇ ਵੀਰਾਂ ਅੱਗੇ ਤੇ ਬਾਕੀ ਇਲਾਕੇ ਦੇ ਅੱਗੇ ਬੇਨਤੀ ਕਰਦਾ ਵੀ ਉਹਦੇ ਨਾਲ ਅਸੀਂ ਚਾਰ ਪੰਜ ਬੰਦੇ ਜਾਂਦੇ ਆ ਤੇ ਕੋਈ ਟਾਈਮ ਰੱਖਾਂਗੇ ਕਿਸ ਦਿਨ, ਤੇ ਇੱਕ ਵਧੀਆ ਇਕੱਠ ਕਰਕੇ ਫੌਜੀਆਂ ਦਾ ਇੱਕ ਚੰਗਾ ਸੰਗਠਨ ਬਣਾਈਏ। ਕਦੋਂ ਵੀ ਪੁਲਿਸ ਸਾਡੇ ਨਾਲ ਕੋਈ ਜ਼ਿਆਦਤੀ ਕਰਦੀ ਹੈ ਤੇ ਇਕੱਠੇ ਹੋ ਕੇ ਅਸੀਂ ਉੱਥੇ ਪਹੁੰਚੀਏ। ਤੇ ਮੇਰੀਆਂ ਜਿਹੜੀਆਂ ਦੋ ਚਾਰ ਗੱਲਾਂ ਆਈਆਂ, ਨੋਟ ਕਰਿਓ ਤੇ ਸੰਗਠਨ ਹੋ ਜਾਓ। ਕੋਈ ਵੀ ਕੰਮ ਜਦੋਂ ਅਸੀਂ ਏਕੇ ਵਿੱਚ ਆ ਜਾਵਾਂਗੇ ਨਾ, ਉਹ ਅਸੀਂ ਕਰਵਾ ਕੇ ਛੱਡਾਂਗੇ, ਪਰ ਸੱਚਾਈ ਹੋਣੀ ਚਾਹੀਦੀ ਆ। ਜਿਵੇਂ ਜਥੇਬੰਦੀਆਂ ਵਿੱਚ ਪੱਕਾ ਵਾ ਵੀ ਉਹ ਕਿਸੇ ਝੂਠੇ ਬੰਦੇ ਦਾ ਸਾਥ ਨਹੀਂ ਦਿੰਦੇ, ਚੋਰ ਦਾ, ਬਲਾਤਕਾਰੀ ਦਾ ਤੇ ਨਸ਼ੇ ਵਾਲੇ ਦਾ ਉਹ ਸਾਥ ਨਹੀਂ ਉਹ ਦਿੰਦੇ। ਬਾਕੀ ਉਹ ਸਾਥ ਕਿਸੇ ਨਾਲ ਜ਼ਿਆਦਤੀ ਹੋਈ ਜ਼ਮੀਨ ਦੀ, ਜਾਇਦਾਦ ਦੀ, ਪਰਸਨਲ ਕਿਸੇ ਦੀ ਲੜਕੀ ਦੇ ਨਾਲ ਕੋਈ ਅੱਜ ਜਿਵੇਂ ਰਿਸ਼ਤੇਦਾਰ ਰਿਸ਼ਤੇ ਛੱਡੇ ਜਾਂਦੇ ਆ, ਉਹ ਬੜਾ ਵਧੀਆ ਸਮਝੌਤਾ ਕਰਵਾ ਕੇ ਆਉਂਦੇ ਆ। ਤੇ ਜੇ ਸਾਡਾ ਵੀ ਸੰਗਠਨ ਬਣਿਆ ਹੋਵੇ ਤੇ ਅਸੀਂ ਵੀ ਉਹ ਕੰਮ ਕਰ ਸਕਦੇ ਆ। ਮੈਂ ਜ਼ਿਆਦਾ ਭਾਸ਼ਣ ਨਾ, ਭਾਸ਼ਣ ਬਹੁਤ ਆ ਮੇਰੇ ਕੋਲ, ਭਾਵੇਂ ਮੈਨੂੰ ਘੰਟਾ ਲਗਾ ਛੱਡੋ, ਪੁਆਇੰਟ ਮੈਂ ਲਿਖੇ ਹੋਏ ਸੀ, ਪਰ ਉਹ ਇੱਥੇ ਇਜਾਜ਼ਤ ਨਹੀਂ ਦੇ ਰਿਹਾ ਸਮਾਂ। ਤੇ ਮੈਂ ਇੰਨਾ ਕੁ ਆਵਾਜ਼ ਬੁਲੰਦ ਕਰਦਾ ਵੀ ਇਸ ਤਿਰੰਗੇ ਦੀ ਖਾਤਰ ਜਿਹੜੀਆਂ ਕੁਰਬਾਨੀਆਂ ਉਸ ਟਾਈਮ ਬਜ਼ੁਰਗਾਂ ਨੇ ਦਿੱਤੀਆਂ, ਹੁਣ ਵੀ ਦੇ ਰਹੇ ਆ। ਸਾਡੇ ਦੋ ਜਵਾਨ ਹੁਣ ਸ਼ਹੀਦ ਹੋਏ ਆ, ਤੁਹਾਨੂੰ ਪਤਾ ਹੋਣਾ ਚਾਹੀਦਾ। ਉਹਨਾਂ ਦੇ ਉੱਤੇ ਜਦੋਂ ਤਿਰੰਗਾ ਪਾ ਕੇ ਆਉਂਦਾ ਨਾ, ਤੇ ਫਿਰ ਅਸੀਂ ਉਹਨੂੰ ਸਲੂਟ ਮਾਰਦੇ ਆ। ਤੇ ਇਸ ਕਰਕੇ ਇਹ ਫੌਜੀ ਵੀਰੋ, ਤੁਹਾਡੀ ਬੜੀ ਤਗੜੀ ਕੁਰਬਾਨੀ ਆ। ਤੁਸੀਂ 28 ਸਾਲ, 20 ਸਾਲ, 26 ਸਾਲ, 15 ਸਾਲ ਨੌਕਰੀ ਕਰਕੇ ਆਉਂਦੇ ਆ ਦੇਸ਼ ਦੀ ਖਾਤਰ ਔਰ ਆਪਣੇ ਬੱਚਿਆਂ ਦੀ ਖਾਤਰ। ਤੇ ਬਹੁਤ ਸਾਰਾ ਸਾਡਾ ਨੂੰ ਬੈਨੀਫਿਟ ਵੀ ਆ। ਤੇ ਮੈਂ ਫੇਰ ਸਾਰੇ ਵੀਰਾਂ ਨੂੰ ਏਕੇ ਦੇ ਵਿੱਚ ਬੰਨ੍ਹਣ ਦੀ ਕੋਸ਼ਿਸ਼ ਕਰਦਾ ਵੀ ਜਦੋਂ ਵੀ ਕਿਤੇ ਆਵਾਜ਼ ਪੈਂਦੀ ਤਾਂ ਹਾਜ਼ਰ ਹੋਵੋ। ਤੇ ਅਸੀਂ ਆਹ 2-4 ਮਿੰਟ ਬਾਅਦ ਇੱਕ ਦੋ ਹੋਰ ਬੁਲਾਰਾ ਵਾ, ਫਿਰ ਅਸੀਂ ਝੰਡਾ ਜੋ ਤਿਰੰਗਾ ਵਾ, ਉਹ ਸਾਡੇ ਕੈਪਟਨ ਕੁੰਦਨ ਸਿੰਘ ਜੀ ਬੜੇ ਦਲੇਰ ਬੰਦੇ ਨੇ। ਉਹ ਇੱਥੇ ਅਸੀਂ ਪ੍ਰੋਗਰਾਮ ਕੀਤਾ ਸੀ ਉਦੋਂ, ਤੇ ਉਹਨਾਂ ਦਾ 20,000 ਦਾ ਅਨਾਉਂਸ ਕੀਤਾ ਵੀ ਤੁਸੀਂ ਮੇਰੇ ਕੋਲ ਕਦੋਂ ਵੀ ਜਦੋਂ ਤੁਹਾਡਾ ਸਮਾਰਕ ਬਣਦਾ ਵਾ ਤੇ ਤੁਸੀਂ 20,000 ਮੇਰੇ ਤੋਂ ਲੈ ਲਿਓ। ਪਰ ਸਾਡੀ ਬਦਕਿਸਮਤੀ ਇਹ ਵੀ ਅਸੀਂ ਉਹ ਕੰਮ ਨਹੀਂ ਕਰ ਸਕੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਆ ਵੀ ਉਹ ਹਰ ਸਾਲ ਆਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।